ਸਾਡੇ ਬਹੁਤ ਹੀ ਸਤਿਕਾਰਯੋਗ ਮਾਨ ਫਾਰਮ ਗਾਂਹ ਵਧੂ ਕਿਸਾਨ ਨੇ, ਜਿਨ੍ਹਾਂ ਦੀ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਵਾ। ਹੱਥੀਂ ਕੰਮ, ਦੇਖ ਰੇਖ, ਫਸਲ ਨੂੰ ਕਿਵੇਂ ਸੰਭਾਲਣਾ, ਕੀ ਕਰਨਾ। ਮਾਨ ਫਾਰਮ ਕੋਟਕਪੂਰਾ ਜਿਹੜੀ ਬਹੁਤ ਹੀ ਤਕੜੀ ਗੋਭੀ ਦੀ ਖੇਤੀ ਕਰਦੇ ਨੇ, ਗੋਭੀ ਦੀ ਖੇਤੀ ਲੰਮੇ ਸਮੇਂ ਤੋਂ ਕਰਦੇ ਨੇ, ਇਹਨਾਂ ਦਾ ਬਹੁਤ ਵੱਡਾ ਤਜਰਬਾ ਵਾ। ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਤਜਰਬੇ ਦੇ ਵਿੱਚੋਂ ਜ਼ਰੂਰ ਕਿਸਾਨਾਂ ਨੂੰ ਜਾਣੂ ਕਰਾਉਣ ਵੀ ਉਹਨਾਂ ਤੋਂ ਵੀ ਆਪਾਂ ਉਹਨਾਂ ਦੀ ਜ਼ਿੰਦਗੀ ਦਾ ਤਜਰਬੇ ਬਾਰੇ ਜ਼ਰੂਰ ਸੁਣੀਏ ਤੇ ਇਸ ਤੋਂ ਬਾਅਦ ਫਿਰ ਅੱਗੇ ਆਪਾਂ ਜਿਹੜਾ ਸਟੇਜ ਦਾ ਕੰਮ ਚੱਲਦਾ ਰਹੂਗਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤਾਂ ਮੈਂ ਧੰਨਵਾਦ ਕਰਦਾ ਜੀ ਪੰਜਾਬ ਪੋਟੈਟੋ ਗਰੋਵਰ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਬਾਈ ਜੀ ਇੱਥੇ ਗੋਭੀ ਵਾਲੇ ਕਿਸਾਨਾਂ ਨੂੰ ਵੀ ਆਪਦੇ ਮੇਲੇ ਦੇ ਵਿੱਚ ਸ਼ਾਮਲ ਕੀਤਾ। ਬਹੁਤ ਧੰਨਵਾਦ ਆ ਜੀ ਸਾਰੀ ਟੀਮ ਦਾ। ਤੇ ਅੱਜ ਬਾਈ ਜੀ ਆਪਣੇ ਗੋਭੀ ਵਾਲੇ ਕਿਸਾਨ ਜਿਹੜੇ ਉਹ ਕਿੰਨੇ ਕੁ ਪਹੁੰਚੇ ਆਪਣੇ ਮੇਲੇ ਤੇ, ਮਾੜਾ ਜਿਹਾ ਹੱਥ ਤਾਂ ਖੜਾ ਕਰਕੇ ਦਿਖਾਓਗੇ। ਸਾਰੇ ਬਾਈ ਆਲੂਆਂ ਵਾਲੇ ਹੀ ਆਏ ਆ। ਤਾਂ ਬਹੁਤ ਧੰਨਵਾਦ ਆ ਬਾਈ ਸਾਡੇ ਮੌੜ ਮੰਡੀ ਤੋਂ ਮਾਨ ਆ, ਉਹ ਵੀ ਪਹੁੰਚੇ ਆ ਜ਼ਿਲ੍ਹਾ ਬਠਿੰਡੇ ਤੋਂ। ਤੇ ਸਾਨੂੰ ਵੀ ਬਾਈ ਬਹੁਤ ਮਾਣ ਆ ਜਿਹੜਾ ਸਾਨੂੰ ਇਸ ਸਟੇਜ ਤੇ ਲਿਆ ਕੇ ਬਾਈ ਠੱਲਤਾ। ਇੱਕ ਛੋਟੇ ਜਿਹੇ ਕੈਮਰੇ ਤੇ ਬੋਲਣ ਵਾਲਾ ਸੀ ਮੈਂ, ਤਾਂ ਖੇਤ ਖੂਤ ਦੇ ਵਿੱਚ ਮਾੜਾ ਮੋਟਾ ਬੋਲ ਲੈਂਦਾ ਸੀ। ਤਾਂ ਅੱਜ ਬਾਈ ਹੁਣਾਂ ਦਾ ਧੰਨਵਾਦ ਕਰਦਾ ਜੀ, ਇਹਨਾਂ ਨੇ ਜਿਹੜਾ ਮੈਨੂੰ ਐਡੀ ਸਟੇਜ ਤੇ ਲਿਆ ਕੇ ਬਹਾਤਾ। ਤਾਂ ਗੱਲ ਬਾਈ ਜੀ ਆਪਾਂ ਗੋਭੀ ਦੀ ਕਰਾਂਗੇ, ਕਿਉਂਕਿ ਸਾਡਾ ਜਿਹੜਾ ਲੰਮਾ ਤਜਰਬਾ ਬਾਈ ਗੋਭੀ ਦਾ 50 ਸਾਲ ਤੋਂ ਆ। ਪਹਿਲਾਂ ਤਕਰੀਬਨ ਜਿਹੜੇ ਬਜ਼ੁਰਗ ਸਾਡੇ ਲਾਉਂਦੇ ਸੀ ਗੋਭੀ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਕੰਮ ਸੰਭਾਲਿਆ, ਕਿਉਂਕਿ ਪਹਿਲਾਂ ਬਾਈ ਜੀ ਲੇਬਰ ਬਹੁਤ ਮਿਲ ਜਾਂਦੀ ਸੀ, ਹੁਣ ਜਿਹੜਾ ਹੈਗਾ ਲੇਬਰ ਦੀ ਬੜੀ ਦਿੱਕਤ ਆ ਰਹੀ ਆ। ਤਾਂ ਅਸੀਂ ਜਿੰਨਾ ਵੀ ਜਾਂ ਆਲੂਆਂ ਤੇ ਆਉਂਦਾ ਤੇ ਜਾਂ ਗੋਭੀ ਤੇ ਆਉਂਦਾ। ਆਲੂ ਆ ਜਿਹੜਾ ਬਈ ਉਹ ਤਾਂ ਤਕਰੀਬਨ ਆਪਾਂ ਸਟੋਰ ਵੀ ਕਰ ਸਕਦੇ ਆ, ਕੋਈ 4 ਮਹੀਨੇ 5 ਮਹੀਨੇ ਸਟੋਰ ਹੋ ਜਾਂਦਾ। ਪਰ ਗੋਭੀ ਨੂੰ ਬਈ ਆਪਾਂ ਸਟੋਰ ਨਹੀਂ ਕਰ ਸਕਦੇ, ਕੋਈ 20-25 ਦਿਨ ਦਾ ਹੋ ਸਕਦਾ ਸਟੋਰ ਹੋ ਜੇ। ਤਾਂ ਐਤਕੀ ਮੈਨੂੰ ਲੱਗਦਾ ਵੀ ਥੋੜਾ ਜਿਹਾ ਜ਼ਿਆਦਾ ਰੁਝਾਨ ਬਾਈ ਗੋਭੀ ਵਾਲੇ ਪਾਸੇ ਹੈਗਾ, ਕਿਉਂਕਿ ਪਿਛਲੇ ਸਾਲ ਥੋੜਾ ਜਿਹਾ ਜਿਹੜਾ ਰੇਟ ਬੜਾ ਅੱਪ ਰਿਹਾ। ਸਾਨੂੰ ਵੀ ਇੰਨੀ ਉਮੀਦ ਨਹੀਂ ਸੀਗੀ ਵੀ ਇੰਨਾ ਰੇਟ ਜਿਹੜਾ ਗੋਭੀ ਦਾ ਕੰਮ ਥੋੜਾ ਜਿਹਾ ਔਖਾ ਬਾਈ, ਆਲੂਆਂ ਨਾਲੋਂ ਥੋੜਾ ਜਿਹਾ ਔਖਾ, ਕਿਉਂਕਿ ਇਹਨੂੰ ਲੇਬਰ ਵੀ ਚਾਹੀਦੀ ਆ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਛੋਟੇ ਲੈਵਲ ਤੋਂ ਕੰਮ ਬਾਈ ਜੀ ਸ਼ੁਰੂ ਕੀਤਾ ਜਾਵੇ ਤੇ ਤੁਹਾਨੂੰ ਹੌਲੀ ਹੌਲੀ ਮਾਰਕੀਟ ਦਾ ਵੀ ਪਤਾ ਲੱਗ ਜੂ ਕਿਵੇਂ ਹੁੰਦੀ ਹੈ ਤੇ ਖਰਚਾ ਕਿੰਨਾ ਕੁ ਹੁੰਦਾ। ਤਾਂ ਬਾਕੀ ਬਾਹਲਾ ਕੁਛ ਬਈ ਆਪਾਂ ਮੈਂ ਟਾਈਮ ਨਹੀਂ ਲਊਂਗਾ ਤੇ ਮੈਂ ਤਾਂ ਬਸ ਇੰਨੀ ਗੱਲ ਕਰੂੰਗਾ ਵੀ ਜਿਹੜੀ ਆਪਣੀ ਨਵੀਂ ਪਨੀਰੀ ਆ ਬਾਈ ਜੀ, ਆ ਬਾਈ ਲੈ ਕੇ ਆਇਆ ਬੱਚੇ ਆਵੇ ਮੇਲੇ ਦੇ ਵਿੱਚ, ਵੀ ਸਾਰੇ ਆਪਦੇ ਬੱਚਿਆਂ ਨੂੰ ਬਈ ਜੀ ਮੇਲੇ ਜ਼ਰੂਰ ਵਿਖਾਇਆ ਕਰੋ ਜੇ ਕਿਸਾਨੀ ਬਚਾਉਣੀ ਆ ਤਾਂ। ਜੇ ਆਪਾਂ ਕਿਸਾਨੀ ਬਚਾਉਣੀ ਆ, ਬੱਚਿਆਂ ਨੂੰ ਮੇਲਿਆਂ 'ਚ ਲਿਆਇਆ ਕਰੋ, ਸਾਰਾ ਕੁਝ ਦਿਖਾਓ ਵੀ ਆਹ ਆਹ ਐਂ ਹੁੰਦਾ। ਤੇ ਖੇਤ ਵੀ ਆਪਦੇ ਬੱਚਿਆਂ ਨੂੰ ਛੋਟਿਆਂ ਨੂੰ ਉਹਨਾਂ ਦਾ ਰੁਝਾਨ ਖੇਤ ਵਾਲੇ ਪਾਸੇ ਪਾਓ ਤੇ ਫੇਰ ਹੀ ਕਿਸਾਨੀ ਬਚੂਗੀ ਜੀ। ਤੇ ਮੈਂ ਤਾਂ ਇੰਨੀ ਕੁ ਗੱਲ ਦੇ ਵਿੱਚ ਗੱਲ ਨਿਬੇੜ ਦਿੰਦਾ ਹੁੰਦਾ। ਜੇ ਕੋਈ ਆਪਾਂ ਜਾਣਕਾਰੀ ਵੀ ਆਪਦੇ ਸੋਸ਼ਲ ਮੀਡੀਆ ਤੇ ਦਿੰਦੇ ਆ, ਮੈਂ ਬਾਹਲੀ ਲੰਮੀ ਵੀਡੀਓ ਨਹੀਂ ਪਾਉਂਦਾ ਹੁੰਦਾ, ਵੀ ਜਿੰਨੀ ਕੁ ਆਪਣੀ ਪਤਾ ਵੀ ਉਨੀ ਕੁ ਗੱਲ ਸਾਰੇ ਜਿੰਨੇ ਵੀ ਕਿਸਾਨ ਵੀਰ ਆ ਉਹਨਾਂ ਨਾਲ ਗੱਲ ਸਾਂਝੀ ਕਰ ਦਿਓ। ਤਾਂ ਮੈਂ ਬਹੁਤ ਧੰਨਵਾਦ ਹਾਂ ਜੀ ਸਾਰੇ ਗਰੁੱਪ ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਮੈਨੂੰ ਇੱਥੇ ਆਉਣ ਦਾ। ਤੇ ਅੱਜ ਮੈਂ ਤਕਰੀਬਨ ਕਿਸਾਨ ਜਿਹੜੇ ਬਾਹਰ ਮੈਨੂੰ ਮਿਲਣ ਵਾਲੇ ਵੀ ਤਕਰੀਬਨ ਵਾਹਵਾ ਉਡੀਕੀ ਜਾਂਦੇ ਆ, ਫੋਨ ਕਾਲਸ ਬਹੁਤ ਆ ਰਹੀਆਂ ਤੇ ਉਹਨਾਂ ਨੂੰ ਵੀ ਮਿਲਦੇ ਆ। ਬਹੁਤ ਬਹੁਤ ਧੰਨਵਾਦ ਜੀ ਸਾਰੇ ਉਹਨਾਂ ਕਿਸਾਨ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।